ਹਾਂਜੀ ਸੱਜਣੋ, ਸਵਾਗਤ ਆ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ jatt vlogger ਤੇ। ਅੱਜ ਦੀ ਵੀਡੀਓ ਜਿਹੜੀ ਖਾਸ ਹੋਊਗੀ, ਆਪਾਂ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਏ ਆ ਬਾਸਪਤੀ ਦੇ ਰੇਟਾਂ ਬਾਰੇ, ਵੀ ਬਾਸਪਤੀ ਦੇ ਕੀ ਰੇਟ ਆਉਣਗੇ, ਝਾੜ ਕਿਵੇਂ ਦਾ ਰਹੂਗਾ, ਉਹ ਤੁਹਾਡੀ ਆਪਾਂ ਸਾਰੀ ਗੱਲ ਖੇਤੀਬਾੜੀ ਦੇ ਬਹੁਤ ਵਧੀਆ ਮਾਹਰ ਬੰਦੇ ਆ ਡਾਕਟਰ ਸਾਹਿਬ ਨਾਲ ਗੱਲ ਕਰਾਵਾਂਗੇ। ਸਾਰੇ ਆਪਾਂ ਰੇਟ ਦੇ ਬਾਰੇ ਵੀ ਪੁੱਛਾਂਗੇ ਤੇ ਝਾੜ ਵੀ ਆਉਣ ਵਾਲੇ ਸਮਿਆਂ 'ਚ ਕੀ ਰਹੂਗਾ, ਸਾਰੀ ਆਪਾਂ ਨੂੰ ਜਾਣਕਾਰੀ ਡਾਕਟਰ ਸਾਹਿਬ ਦੇਣਗੇ। ਹਾਂਜੀ ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤਾਂ ਆਪਣਾ ਨਾਮ ਦੱਸ ਦਿਓ ਤੇ।
ਮੇਰਾ ਨਾਮ ਸੁਖਜਿੰਦਰ ਸਿੰਘ ਹੈ ਜੀ।
ਠੀਕ ਹੈ ਜੀ, ਤੇ ਜਿਹੜੇ ਤੁਸੀਂ ਖੇਤੀਬਾੜੀ ਤੇ ਕੰਮ ਕਰ ਰਹੇ ਹੋ ਨਾ ਜੀ, ਰਿਸਰਚਾਂ ਤੇ ਫੀਲਡ ਦੇ ਵਿੱਚ ਕੰਮ ਕਰ ਰਹੇ ਹੋ, ਕਿੰਨੇ ਕੁ ਟਾਈਮ ਤੋਂ ਕੰਮ ਕਰ ਰਹੇ ਹੋ ਜੀ?
ਮੈਂ ਦੋ ਹਜ਼ਾਰ ਸੱਤ ਤੋਂ ਫੀਲਡ ਦੇ ਵਿੱਚ ਕੰਮ ਕਰ ਰਿਹਾ ਜੀ।
ਅੱਛਾ, ਦੋ ਹਜ਼ਾਰ ਸੱਤ ਤੋਂ, ਮਤਲਬ ਸਤਾਰਾਂ ਸਾਲ ਹੋ ਗਏ ਤੁਹਾਨੂੰ, ਜਿਹੜੇ ਤੁਹਾਡੇ ਕੋਲੇ ਤਜਰਬੇ ਆ ਸਤਾਰਾਂ ਸਾਲਾਂ ਦੇ। ਤੇ ਬਾਕੀ ਡਾਕਟਰ ਸਾਹਿਬ, ਜਿਹੜੀ ਆਪਾਂ ਅੱਜ ਦੀ ਜੀ ਮੇਨ ਵੀਡੀਓ ਬਣਾਉਣੀ ਹੈ ਨਾ ਜੀ, ਤੁਹਾਡੇ ਨਾਲ ਗੱਲਬਾਤ ਕਰਨੀ ਆ। ਬਹੁਤ ਲੋਕ ਪਰੇਸ਼ਾਨ ਆ ਜੀ, ਸਰਚਾਂ ਮਾਰ ਕੇ ਵੀ ਦੇਖਦੇ ਆ ਬਾਸਪਤੀਆਂ ਦੇ ਰੇਟਾਂ ਬਾਰੇ ਤੇ ਝਾੜ ਬਾਰੇ। ਉਹਦੇ ਬਾਰੇ ਪਹਿਲਾਂ ਤਾਂ ਸਾਨੂੰ ਝਾੜ ਬਾਰੇ ਦੱਸੋ ਵੀ ਆਉਣ ਵਾਲੇ ਸਮਿਆਂ 'ਚ ਕੀ ਆਪਣੇ ਰਿਜ਼ਲਟ ਮਿਲਣਗੇ ਆਪਾਂ ਨੂੰ ਜੀ।
ਜੇ ਮੈਂ ਬਾਸਮਤੀ ਦੀ ਫਸਲ ਦੀ ਗੱਲ ਕਰਦਾ, ਇਸ ਟਾਈਮ ਬਹੁਤ ਵਧੀਆ ਫਸਲ ਖੜੀ ਹੈ ਫੀਲਡ ਦੇ ਵਿੱਚ ਜਾਂਦੇ ਹਾਂ।
ਹਾਂਜੀ।
ਕੋਈ ਵੀ ਪ੍ਰੋਬਲਮ ਨਹੀਂ, ਕੋਈ ਬਿਮਾਰੀ ਨਹੀਂ, ਕੋਈ ਕੀੜਾ ਨਹੀਂ ਗਾ।
ਠੀਕ ਹੈ ਜੀ।
ਤੇ ਉਸ ਤੋਂ ਦੇਖ ਕੇ ਉਮੀਦ ਆ ਵੀ ਝਾੜ ਬਹੁਤ ਵਧੀਆ ਰਹਿਣਗੇ ਬਾਸਮਤੀ ਦੇ।
ਜਿਵੇਂ ਐਦੂ ਪਹਿਲਾਂ ਗਰਮੀ ਐਤਕੀ ਕਾਫੀ ਜ਼ਿਆਦਾ ਪੈ ਚੁੱਕੀ ਹੈ ਨਾ ਜੀ, ਉਹਦਾ ਕੋਈ ਹੁਣ ਤੱਕ ਦਾ ਉਹ ਕੋਈ ਫਸਲ ਤੇ ਮਤਲਬ ਮਾੜਾ ਪ੍ਰਭਾਵ ਦੇਖਣ ਨੂੰ ਮਿਲਿਆ ਕਿ ਜਾਂ ਚੰਗਾ, ਉਹਦੇ ਬਾਰੇ ਆਪਾਂ ਕੀ ਕਹਿ ਸਕਦੇ ਹਾਂ ਜੀ?
ਹਾਂਜੀ। ਜਿੱਥੇ ਤਾਂ ਜੀ ਪਾਣੀ ਥੋੜ੍ਹੇ ਮਾੜੇ ਆ ਟਿਊਬਵੈੱਲ ਦੇ, ਜਾਂ ਜ਼ਮੀਨ ਦੀ ਉਪਜਾਊ ਸ਼ਕਤੀ ਘੱਟ ਆ, ਜਾਂ ਪੀ ਐਚ ਲੈਵਲ ਹਾਈ ਆ, ਉੱਥੇ ਤਾਂ ਫਸਲਾਂ ਦਾ ਥੋੜ੍ਹਾ ਜਿਹਾ ਕਮਜ਼ੋਰ ਨੇ।
ਹਾਂਜੀ। ਠੀਕ ਹੈ ਜੀ।
ਜਿੱਥੇ ਪਾਣੀ ਚੰਗੇ ਆ, ਪੀ ਐਚ ਲੈਵਲ ਸਹੀ ਹੈ ਜ਼ਮੀਨ ਦੇ, ਉੱਥੇ ਫਸਲ 'ਤੇ ਕੋਈ ਪ੍ਰਭਾਵ ਨਹੀਂ ਪਿਆ ਬੁਰਾ।
ਮਤਲਬ ਹੁਣ ਤੱਕ ਜਿਹੜਾ ਇਹ ਰਿਜ਼ਲਟ ਆਪਾਂ ਨੂੰ ਵਧੀਆ ਹੀ ਖੜੀ ਹੈ ਨਾ ਆਪਣੀ ਫਸਲ।
ਬਹੁਤ ਹਾਂ, ਬਹੁਤ ਵਧੀਆ ਫਸਲ ਖੜੀ ਹੈ।
ਤੇ ਜੇ ਆਉਣ ਵਾਲੇ ਸਮੇਂ ਦੀ ਗੱਲ ਕਰੀਏ, ਕਿਉਂਕਿ ਅਗਲਾ ਸਮਾਂ ਕੋਈ ਮਤਲਬ ਕਰੈਕਟ ਤਾਂ ਕੋਈ ਵੀ ਨਹੀਂ ਦੱਸ ਸਕਦਾ ਨਾ ਜੀ, ਫਿਰ ਵੀ ਆਪਣੇ ਤਜਰਬੇ 'ਚੋਂ ਜਿਹੜੇ ਕੁਝ ਅੰਦਾਜ਼ੇ ਹੁੰਦੇ ਆ ਉਹ ਤੁਸੀਂ ਸਾਡੇ ਨਾਲ ਸ਼ੇਅਰ ਕਰ ਸਕਦੇ ਆ ਵੀ ਆਪਾਂ ਕੀ ਉਮੀਦ ਰੱਖ ਸਕਦੇ ਹਾਂ ਜੀ।
ਹਾਂਜੀ। ਉਮੀਦ ਤਾਂ ਇਹੀ ਹੈ ਜੀ, ਜਿਹੜਾ ਟੈਂਪਰੇਚਰ ਆ ਮੇਨ ਤਾਂ ਜਿਹੜਾ ਫਸਲ ਦਾ ਝਾੜ ਮੌਸਮ ਦੇ ਸਿਰ 'ਤੇ, ਟੈਂਪਰੇਚਰ ਦੇ ਸਿਰ 'ਤੇ।
ਹਾਂਜੀ।
ਜਿਵੇਂ ਹੁਣ ਚੌਂਤੀ ਪੈਂਤੀ ਡਿਗਰੀ ਦਾ ਟੈਂਪਰੇਚਰ ਚੱਲ ਰਿਹਾ, ਜੇ ਟੈਂਪਰੇਚਰ ਅੱਗੇ ਵੀ ਇਹੀ ਰਹਿੰਦਾ, ਇਸ ਤੋਂ ਆਪਣਾ ਉੱਪਰ ਨਹੀਂ ਜਾਂਦਾ, ਤਾਂ ਝਾੜ ਬਹੁਤ ਵਧੀਆ ਰਹਿਣਗੇ ਫਸਲਾਂ ਦੇ ਇਸ ਵਾਰ।
ਠੀਕ ਹੈ ਜੀ।
ਜੇ ਪੈਂਤੀ ਤੋਂ ਪਲੱਸ ਜਾਂਦਾ, ਸੈਂਤੀ, ਅਠੱਤੀ ਜਾਂ ਚਾਲੀ ਤੱਕ ਪਹੁੰਚਦਾ, ਫਿਰ ਇਹ 'ਤੇ ਅਸਰ ਪੈ ਸਕਦਾ।
ਜਿਵੇਂ ਤੁਸੀਂ ਆਪਣੀ ਪਹਿਲਾਂ ਆਫ ਰਿਕਾਰਡ ਥੋੜ੍ਹੀ ਜਿਹੀ ਗੱਲ ਹੋਈ ਹੈ ਨਾ ਜੀ, ਵੀ ਤੁਸੀਂ ਦੱਸਿਆ ਆਉਣ ਵਾਲੇ ਸਮੇਂ 'ਚ ਟੈਂਪਰੇਚਰ ਜਿਹੜੇ ਵਧਣ ਦੇ ਚਾਂਸ ਆ ਥੋੜ੍ਹੇ ਜਿਹੇ ਹੈ ਨਾ ਜੀ, ਤੇ ਉਹਦਾ ਫਿਰ ਆਪਾਂ ਨੂੰ ਥੋੜ੍ਹਾ ਜਿਹਾ ਵੀ ਮਾੜਾ ਪ੍ਰਭਾਵ ਦੇਖਣ ਨੂੰ ਮਿਲੂਗਾ ਨਾ ਜੇ ਟੈਂਪਰੇਚਰ ਵੱਧਦਾ ਤਾਂ।
ਹਾਂਜੀ। ਹਾਂਜੀ। ਜਿਹੜੀ ਆਪਾਂ ਤੇਰਾਂ ਜ਼ੀਰੋ ਪੰਤਾਲੀ ਦੀ ਗੱਲ ਕਰਦੇ ਨੇ, ਉਹ ਜਦੋਂ ਟੈਂਪਰੇਚਰ ਵੱਧਦੇ ਆ, ਜਿਹੜੀ ਬੂਟੇ ਦੀ ਸਿਹਤ 'ਤੇ ਕੋਈ ਬੁਰਾ ਪ੍ਰਭਾਵ ਨਾ ਪਵੇ, ਉਹਦੇ ਵਾਸਤੇ ਤੇਰਾਂ ਜ਼ੀਰੋ ਪੰਤਾਲੀ ਦੀ ਸਪਰੇਅ ਕਰਦੇ ਹਾਂ, ਵੀ ਉਹਦੇ ਨਾ ਟੈਨਸ਼ਨ ਨਾ ਆਵੇ ਪੌਦੇ ਨੂੰ।
ਹਾਂਜੀ। ਅੱਛਾ ਜੀ, ਮਤਲਬ ਹੁਣ ਤੱਕ ਜਿਹੜੇ ਆਪਾਂ ਨੂੰ ਵੀ ਬੂਟੇ ਦੀ ਗਰੋਥ ਵੀ ਸਾਰਾ ਕੁਝ ਸਹੀ ਆ, ਜੇ ਝਾੜ ਦਾ ਗੱਲ ਕਰੀਏ ਵੀ ਜੇ ਟੈਂਪਰੇਚਰ ਵੱਧਦਾ ਤੁਸੀਂ ਤੇਰਾਂ ਜ਼ੀਰੋ ਪੰਤਾਲੀ ਜਾਂ ਉਹ ਜਿਹੀ ਕੋਈ ਚੀਜ਼ ਕਰ ਸਕਦੇ ਆ, ਤੇ ਝਾੜ ਤੁਹਾਡਾ ਕਹਿਣ ਦਾ ਮਤਲਬ ਇਹੀ ਆ ਵੀ ਉਮੀਦ ਇਹੀ ਹੈ ਵੀ ਵਧੀਆ ਹੀ ਰਹਿਣਗੇ, ਹਨਾ ਜੀ?
ਬਹੁਤ ਵਧੀਆ ਰਹਿਣਗੀਆਂ ਜੀ।
ਬਾਕੀ ਮੌਸਮ ਤੇ ਨਿਰਭਰ ਹੁੰਦਾ। ਤੇ ਬਾਕੀ ਇਦੋਂ ਅਗਲੀ ਜੇ ਆਪਾਂ ਮੇਨ ਗੱਲ ਕਰੀਏ ਰੇਟਾਂ ਦੇ ਬਾਰੇ, ਕਿਉਂਕਿ ਇਹ ਰੇਟਾਂ ਨੂੰ ਲੈ ਕੇ ਵੀ ਕਾਫੀ ਲੋਕ ਇਹ ਚੀਜ਼ਾਂ ਦੇਖਦੇ ਆ ਵੀ ਕੀ ਰੇਟ ਆਊਗਾ, ਕਿਉਂਕਿ ਹਰੇਕ ਬੰਦਾ ਇਹ ਭੁਲੇਖੇ 'ਚ ਆ, ਕਿਸੇ ਨੂੰ ਹੈ ਵੱਧ ਆਊਗਾ, ਕਿਸੇ ਨੂੰ ਘੱਟ ਆ। ਉਹਦੇ ਬਾਰੇ ਜੇ ਆਪਾਂ ਕੀ ਕੀ ਆਪਾਂ ਗੱਲ ਕਰ ਸਕਦੇ ਹਾਂ ਜੀ?
ਹਾਂਜੀ, ਬਾਸਮਤੀ ਰੇਟ ਦੀ ਬਾਈ ਜੀ ਗੱਲ ਇਹ ਹੈ ਵੀ ਜਿੰਨੀ ਵੀ ਬਾਸਮਤੀ ਐਕਸਪੋਰਟ ਹੁੰਦੀ ਹੈ, ਆਪਣੀ ਇੰਡੀਆ ਦੇ ਵਿੱਚ ਇਹਦੀ ਖਪਤ ਬਹੁਤ ਘੱਟ ਹੈ।
ਹਾਂਜੀ, ਠੀਕ ਹੈ ਜੀ।
ਇਹ ਸੈਂਟਰ ਸਰਕਾਰ ਦੇ ਹੱਥ 'ਚ ਆ ਵੀ ਉਹ ਕੀ ਰੇਟ ਰੱਖਦੇ ਆ। ਇਸ ਟਾਈਮ ਤਾਂ ਪਚਾਨਵੇਂ ਸੌ ਜਿਹੜਾ ਹੈਗਾ ਡਾਲਰ ਦਾ ਰੇਟ ਆ। ਜੇ ਇਹਦਾ ਸੈਂਟਰ ਸਰਕਾਰ ਰੇਟ ਥੱਲੇ ਲੈ ਕੇ ਆਉਂਦੀ ਤਾਂ ਬਾਸਮਤੀ ਦੇ ਰੇਟ ਠੀਕ ਰਹਿਣਗੇ, ਚੰਗੇ ਰਹਿਣਗੇ।
ਮਤਲਬ ਉਮੀਦ ਜਿਹੜੀ ਆਪਾਂ ਕਰ ਸਕਦੇ ਹਾਂ।
ਉਮੀਦ ਇਹੀ ਹੈ ਕਿਉਂਕਿ ਕਾਫੀ ਮੀਟਿੰਗਾਂ ਹੋਈਆਂ ਸੈਂਟਰ ਸਰਕਾਰ ਨਾਲ, ਉਹ ਉਹਨਾਂ ਨੇ ਆਪਾਂ ਨੂੰ ਭਰੋਸਾ ਦਿੱਤਾ ਵੀ ਅਸੀਂ ਇਹਦੇ ਰੇਟ ਡਾਊਨ ਕਰਾਂਗੇ।
ਠੀਕ ਹੈ ਜੀ। ਤੇ ਉਹਦੇ ਨਾਲ ਜਿਹੜਾ ਆਪਾਂ ਨੂੰ ਰੇਟ ਚੰਗਾ ਹੀ ਦੇਖਣ ਨੂੰ ਮਿਲੂਗਾ ਵੀ ਕਿਸਾਨ ਭਰਾ ਆਪਣੇ ਟੈਨਸ਼ਨ ਫਰੀ ਰਹਿਣ ਜੀ,
ਹਾਂ ਹਾਂਜੀ, ਉਮੀਦ ਇਹੀ ਹੈ ਵੀ ਰੇਟ ਆ ਉਹ ਠੀਕ ਦੇਖਣ ਨੂੰ ਮਿਲਣਗੇ।
ਕਿਉਂਕਿ ਜਿਹੜੀ ਹੁਣ ਵਿਕੀ ਜਾਂਦੀ ਹੈ ਨਾ ਜੀ ਕਈ ਥਾਵਾਂ ਤੇ ਥੋੜ੍ਹੇ ਜਿਹੇ ਰੇਟ ਮੰਦੇ ਵੇਖਣ ਨੂੰ ਮਿਲ ਰਹੇ ਆਪਾਂ ਨੂੰ, ਉਹਦੇ ਕਰਕੇ ਕਿਸਾਨ ਭਰਾ ਜਿਹੜੇ ਆਪਣੇ ਥੋੜ੍ਹੇ ਜਿਹੇ ਚਿੰਤਾ 'ਚ ਪੈ ਜਾਂਦੇ ਆ ਵੀ ਆਪਾਂ ਨੂੰ ਪਤਾ ਨਹੀਂ ਕੀ ਰੇਟ ਮਿਲਣਾ ਜਾਂ ਕੀ ਰੇਟ ਨਹੀਂ ਮਿਲਣਾ। ਉਹਦੇ ਵਾਸਤੇ ਇਹੀ ਆ ਵੀ ਚਿੰਤਾ ਕਰਨ ਦੀ ਲੋੜ ਨਹੀਂ, ਹੈ ਨਾ ਜੀ?
ਹਾਂ, ਇੰਨਾ ਇੰਨਾ ਹੀ ਆਪਾਂ ਨੂੰ ਚਿੰਤਾ ਕਰਨ ਦੀ ਲੋੜ ਨਹੀਂ। ਹਜੇ ਤਾਂ ਰੇਟ ਜਿਹੜੇ ਆਪਾਂ ਨੂੰ ਵੀਹ ਪੱਚੀ ਦਿਨ ਤੱਕ ਜਾ ਕੇ ਅੱਗੇ ਪਤਾ ਲੱਗਣੇ ਵੀ ਸਹੀ ਰੇਟ ਕੀ ਰਹਿੰਦੇ।
ਠੀਕ ਹੈ ਜੀ।
ਹਾਂਜੀ, ਕਿਉਂਕਿ ਬਾਸਮਤੀ ਦੀ ਜਿਹੜੀ ਚੀਜ਼ ਹੈ ਕੁਆਲਿਟੀ ਨਾਲ ਵਿਕਣੀ ਹੈ। ਜਿਹੜੀ ਇਸ ਟਾਈਮ ਆ ਰਹੀ ਉਹ ਵੱਧ ਟੈਂਪਰੇਚਰ 'ਚ ਪੱਕੀ ਹੋਈ ਹੈ, ਉਹਦੀ ਜਿਹੜੀ ਕੁਆਲਿਟੀ ਹੈ ਚੌਲ ਦੀ ਉਹ ਇੰਨੀ ਵਧੀਆ ਨਹੀਂ ਹੈਗੀ।
ਠੀਕ ਹੈ, ਕਿਉਂਕਿ ਉਹ ਚੀਜ਼ਾਂ ਨੂੰ ਲੈ ਲੈ ਕੇ ਨਾ ਲੋਕ ਚਿੰਤਾ 'ਚ ਪੈਣ, ਕਿਉਂਕਿ ਹੁਣ ਦੀ ਪੱਕੀ ਦਾ ਤੇ ਜਿਹੜੀ ਮਹੀਨੇ ਨੂੰ ਜਾਂ ਡੇਢ ਮਹੀਨੇ ਨੂੰ ਪੱਕਣੀ ਹੈ ਨਾ, ਉਹਦੀ ਕੁਆਲਿਟੀ ਦਾ ਫਰਕ ਪੈਣਾ, ਹੈ ਨਾ ਜੀ?
ਕੁਆਲਿਟੀ ਦਾ ਫਰਕ ਪੈਣਾ।
ਤੇ ਰੇਟ ਵੀ ਆਪਾਂ ਇਹੀ ਉਮੀਦ ਕਰ ਸਕਦੇ ਹਾਂ ਵੀ ਚੰਗੇ ਮਿਲਣਗੇ। ਤੇ ਬਾਕੀ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਲਈ। ਆਪਾਂ ਨੂੰ ਡਾਕਟਰ ਸਾਹਿਬ ਨੇ ਜਾਣਕਾਰੀ ਦਿੱਤੀ, ਡਾਕਟਰ ਸਾਹਿਬ ਦਾ ਵੀ ਧੰਨਵਾਦ ਕਰਦੇ ਹਾਂ।
ਧੰਨਵਾਦ।
ਤੇ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ। ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ।